ਇੱਕ ਪਾਸੇ ਆਮ ਲੋਕ, ਸਧਾਰਨ ਲੋਕ, ਕਾਰੋਬਾਰੀ ਲੋਕ ਚੋਰਾਂ ਤੋਂ, ਲੁਟੇਰਿਆਂ ਤੋਂ, ਫਿਰੌਤੀਆਂ ਮੰਗਣ ਵਾਲਿਆਂ ਤੋਂ ਬਹੁਤ ਪਰੇਸ਼ਾਨ ਹੈ। ਇੱਕ ਇਹ ਹਿੱਸਾ ਹੈ ਸਮਾਜ ਦਾ। ਦੂਸਰੇ ਪਾਸੇ ਉਹ ਲੋਕ ਜਿਹੜੇ ਇਸ ਕੰਮ ਦੇ ਵਿੱਚ ਸ਼ਾਮਲ ਨੇ, ਉਹਨਾਂ ਨੂੰ ਵੀ ਕੋਈ ਨਾ ਕੋਈ ਮਿਲ ਜਾਂਦਾ ਮਦਦ ਕਰਨ ਵਾਲਾ। ਜਦੋਂ ਮਦਦ ਹੁੰਦੀ ਰਹਿਣੀ ਹੈ, ਫਿਰ ਚੋਰੀਆਂ, ਫਿਰ ਇਹ ਲੁਟੇਰਾਵਾਦ ਕਿਵੇਂ ਖਤਮ ਹੋਵੇਗਾ? ਜੇ ਗੱਲ ਕਰ ਲਈਏ, ਪੰਜਾਬੀ ਜਿਵੇਂ ਇਹਨਾਂ ਤੋਂ ਦੁਖੀ ਹੈ, ਜਿਵੇਂ ਖੇਤੀ ਸੈਕਟਰ ਦੀ ਗੱਲ ਕਰ ਲਈਏ, ਕੋਈ ਸਮਾਂ ਹੁੰਦਾ ਸੀ ਜਦੋਂ ਖੂਹਾਂ ਦੇ ਉੱਤੇ ਆਮ ਹੀ ਖੁੱਲ੍ਹੇਆਮ ਖੇਤੀਬਾੜੀ ਦੇ ਸਮਾਨ ਜਿਹੜੇ ਸੀ ਉਹ ਪਏ ਰਹਿੰਦੇ ਸੀ, ਭਾਵੇਂ ਉੱਥੇ ਕੋਈ ਹੋਵੇ ਚਾਹੇ ਨਾ ਹੋਵੇ। ਪਰ ਅੱਜ ਖੇਤੀ ਸੈਕਟਰ ਵਿੱਚ ਇਹਨਾਂ ਖੂਹਾਂ 'ਤੇ ਤੁਸੀਂ ਖੁੱਲ੍ਹੇਆਮ ਸਮਾਨ, ਲੋਹੇ ਦਾ ਕੋਈ ਕੀਮਤੀ ਸਮਾਨ ਰੱਖ ਕੇ ਤਾਂ ਦੇਖੋ ਕੀ ਤੁਹਾਡਾ ਉਹ ਅਗਲੇ ਦਿਨ ਸਮਾਨ ਮਿਲ ਜਾਂਦਾ। ਤਾਰਾਂ ਵੱਢ ਲਈਆਂ ਜਾਂਦੀਆਂ ਟਿਊਬਵੈੱਲਾਂ ਦੀਆਂ, ਸਟਾਰਟਰ ਲਾਹ ਲਏ ਜਾਂਦੇ ਆ, ਟਰਾਂਸਫਾਰਮਰ ਚੋਰੀ ਕਰ ਲਏ ਜਾਂਦੇ ਆ। ਚੋਰੀ ਇੰਨੀ ਵੱਧ ਗਈ ਹੈ ਕਿ ਲੋਕ ਤਰਾਹ ਤਰਾਹ ਕਰਦੇ ਆ। ਹੁਣ ਇੱਕ ਪਾਸੇ ਚੋਰ ਹੈ, ਦੂਜੇ ਪਾਸੇ ਚੋਰਾਂ ਦੀ ਮਦਦ ਕਰਨ ਵਾਲੇ ਹੈ, ਹੈ ਇਸ ਸਾਰੇ ਸਮਾਜ ਦਾ ਹਿੱਸਾ ਹੈ। ਗੱਲ ਚੋਰੀ ਦੀ ਸ਼ੁਰੂ ਕੀਤੀ ਹੈ। ਲੰਘੇ ਕੱਲ੍ਹ ਇੱਥੇ ਇੱਕ ਦੁਕਾਨਦਾਰ ਦੇ ਘਰ ਅੱਗੇ ਪਹਿਲਾਂ, ਫਿਰ ਦੁਕਾਨ ਅੱਗੇ ਧਰਨਾ ਮਾਰਿਆ ਗਿਆ। ਧਰਨਾ ਮਾਰਨ ਵਾਲੇ ਕੌਣ ਹੈ? ਜਿਨ੍ਹਾਂ ਦੇ ਮੁੰਡੇ ਇਸ ਦੁਕਾਨਦਾਰ ਨਾਲ ਦੱਸਿਆ ਜਾਂਦਾ ਕਿ ਪਿਛਲੇ ਦਸ ਗਿਆਰਾਂ ਸਾਲ ਤੋਂ ਕੰਮ ਕਰਦੇ ਸੀ। ਇੱਕ ਦਿਨ ਇੱਦਾਂ ਦਾ ਆਇਆ ਕਿ ਦੁਕਾਨਦਾਰ ਨੇ ਉਸਦੇ ਗੱਲੇ ਨੂੰ ਚਾਬੀ ਲਾ ਕੇ ਚੋਰੀ ਕਰਨ ਦਾ ਜਦੋਂ ਮਾਮਲਾ ਫੜਿਆ ਗਿਆ, ਤੇ ਉਸ ਵੇਲੇ ਇਹ ਦਸਾਂ ਸਾਲਾਂ ਤੋਂ ਵਿਸ਼ਵਾਸ ਬਣਾ ਕੇ ਕੰਮ ਕਰਦੇ ਰਹੇ ਇਹ ਨੌਜਵਾਨ, ਇਹਨਾਂ ਦੀ ਗੱਲ ਚਲੇ ਜਾਂਦੀ ਹੈ ਪੰਚਾਇਤੀ ਮੋਹਤਬਰ ਵਿਅਕਤੀਆਂ ਕੋਲ। ਮੋਹਤਬਰ ਵਿਅਕਤੀ ਜਿਹੜੇ ਆ, ਇਸ ਮਾਮਲੇ ਨੂੰ ਨਿਪਟਾਉਣ ਲਈ ਇੱਕ ਪਹਿਲੀ ਜਿਹੜੀ ਧਿਰ ਆ ਗੱਲ ਨੂੰ ਨੇੜੇ ਕਰਦੀ ਹੈ, ਉਸ ਵੱਲੋਂ ਇਹਨਾਂ ਨੌਜਵਾਨਾਂ ਨੂੰ ਜਿੰਨਾ ਕੁ ਵੀ ਜੁਰਮਾਨਾ ਲਗਾਇਆ ਜਾਂਦਾ ਕਹਿ ਲਈਏ, ਜਾਂ ਉਹਨਾਂ ਨੂੰ ਜਿੰਨੇ ਕੁ ਵੀ ਪੈਸੇ ਜਿਹੜੇ ਆ ਉਹ ਮਾਲਕ ਨੂੰ ਦੇਣ ਲਈ, ਜਿਵੇਂ ਕਿ ਗੱਲ ਸਾਹਮਣੇ ਆਈ ਹੈ, ਮਨਾਇਆ ਗਿਆ, ਪਰ ਮਾਲਕ ਨਹੀਂ ਮੰਨ ਰਿਹਾ, ਉਹ ਹੋਰ ਕਿਸੇ ਪਤਵੰਤੇ ਸੱਜਣ ਕੋਲ ਚਲ ਜਾਂਦਾ।
ਫਿਰ ਉਹ ਪਤਵੰਤਾ ਸੱਜਣ ਜਿਹੜਾ ਆ ਇਹਨਾਂ ਨੂੰ ਬੁਲਾਉਂਦਾ। ਉਹਨਾਂ ਨੂੰ ਬੁਲਾਉਣ ਤੋਂ ਜਿਵੇਂ ਇੱਕ ਮੁੰਡਾ, ਮੁੰਡੇ ਦੇ ਮਾਪੇ ਕਾਮਰੇਡ ਸੰਤੋਖ ਸਿੰਘ ਕੋਲ ਚਲੇ ਜਾਂਦੇ ਆ, ਇੱਥੇ ਹੋਰ ਵੀ ਪਤਵੰਤੇ ਸੱਜਣ ਇਸ ਮਾਮਲੇ ਨੂੰ ਲੈ ਕੇ ਬਹਿੰਦੇ ਆ। ਕਾਮਰੇਡ ਨੇ ਸਾਨੂੰ ਇਹ ਵੀਡੀਓ ਵਿੱਚ ਆਖਿਆ ਕਿ ਇੱਕ ਨੌਜਵਾਨ ਮੰਨਿਆ ਕਿ ਅਸੀਂ ਰਲ ਕੇ ਚੋਰੀ ਕਰਦੇ ਰਹੇ ਹਾਂ, ਉਹ ਵੀ ਵੀਡੀਓ ਤੁਹਾਨੂੰ ਸੁਣਾਵਾਂਗੇ। ਦੂਜੇ ਪਾਸੇ ਇਹ ਗਲਤ ਕੰਮ ਕਰਨ ਵਾਲੇ ਮੁੰਡੇ ਜਾਂ ਉਹਨਾਂ ਦੇ ਮਾਪੇ ਹੁਣ ਪੰਚਾਇਤਾਂ ਕੋਲ ਅਜਿਹਾ ਸਹਿਯੋਗ ਮੰਗਦੇ ਆ ਕਿ ਸਾਡੀ ਮਦਦ ਕੀਤੀ ਜਾਵੇ ਤਾਂ ਕਿ ਸਾਨੂੰ ਇਸ ਮਾਮਲੇ ਦੇ ਵਿੱਚੋਂ ਛੁਟਕਾਰਾ ਹੋ ਜਾਵੇ। ਹੁਣ ਜਦੋਂ ਛੁਟਕਾਰਾ ਕਰਵਾਉਣ ਵਾਲੀ ਵੀ ਧਿਰ ਇਸੇ ਸਮਾਜ ਵਿੱਚ ਹੈ, ਇੱਕ ਪਾਸੇ ਉਹ ਧਿਰ ਹੈ ਜਿਹੜੀ ਚੋਰੀ ਦੇ ਇਸ ਮਾਮਲੇ ਨੂੰ ਜਿਹੜਾ ਆ ਉਹ ਗਲਤ ਕਹਿੰਦੀ ਹੈ, ਦੂਸਰੇ ਪਾਸੇ ਉਹ ਲੋਕ ਆ ਜਿਹੜੇ ਇਸ ਤਰ੍ਹਾਂ ਦੀ ਜਿਹੜੀ ਆ ਉਹ ਚੋਰੀ ਕਰਨ ਦੇ ਮਾਮਲੇ ਨੂੰ ਦਬਾਉਂਦੇ ਆ। ਇਹ ਵੀ ਲੋਕ ਕਹਿੰਦੇ ਆ ਵੀ ਯਾਰ ਦਸ ਸਾਲ ਹੋ ਗਿਆ, ਗਿਆਰਾਂ ਸਾਲ ਹੋ ਗਿਆ ਕੰਮ ਕਰਦਿਆਂ ਨੂੰ, ਇਹ ਇੰਨਾ ਵੀ ਯਕੀਨ ਨਹੀਂ ਰਿਹਾ। ਜੇ ਹੁਣ ਗੱਲ ਕਰ ਲਈਏ ਵਿਦੇਸ਼ ਦੀ, ਜਿੱਥੇ ਸਾਡੇ ਪੰਜਾਬੀ ਲਗਾਤਾਰ ਕਈ ਕਈ ਸਾਲ, ਵੀਹ ਵੀਹ ਸਾਲ ਕੰਮ ਕਰਦੇ ਆ, ਅਗਰ ਕਦੇ ਵੀ ਕਾਮੇ ਕੋਲੋਂ ਗਲਤੀ ਹੋ ਜਾਵੇ ਤੇ ਗੋਰੇ ਬਖਸ਼ਦੇ ਨਹੀਂ, ਘਰ ਨੂੰ ਤੋਰ ਦਿੰਦੇ ਆ। ਉੱਥੇ ਅਗਰ ਤੁਸੀਂ ਜੇ ਇਹ ਕਹਿੰਦੇ ਹੋ ਕਿ ਤੁਹਾਨੂੰ ਅਸੀਂ ਜੀ ਇੰਨੇ ਸਾਲ ਕੰਮ ਦਿੱਤਾ, ਤਾਂ ਅੱਗੋਂ ਮਾਲਕ ਕਹਿੰਦਾ ਤੁਸੀਂ ਮੈਨੂੰ ਕੰਮ ਦਿੱਤਾ, ਮੈਂ ਤੁਹਾਨੂੰ ਉਹਦੇ ਪੈਸੇ ਦਿੱਤੇ ਆ। ਇਸ ਕਰਕੇ ਉੱਥੇ ਤਾਂ ਨਾ ਤਾਂ ਕੋਈ ਵਾਧੂ ਗੱਲ ਆਉਂਦੀ ਆ, ਚੁੱਪ ਕਰਕੇ ਡੱਬਾ ਚੁੱਕ ਕੇ ਫੇਰ ਘਰ ਨੂੰ ਆ ਜਾਂਦੇ ਆ। ਪਰ ਇੱਥੇ ਜਿੰਨੀਆਂ ਗੱਲਾਂ ਅਸੀਂ ਕਰਦੇ ਆਂ, ਜਿਵੇਂ ਅਸੀਂ ਆਪਣੇ ਇਸ ਸਮਾਜ ਦੇ ਵਿੱਚ ਵਿਚਰਦੇ ਆਂ, ਉਸ ਨੂੰ ਲੈ ਕੇ ਕਈ ਵਾਰ ਸਾਨੂੰ ਇਹ ਸੁਣਨ ਲਈ ਮਿਲਦਾ ਕਿ ਲੋਕ ਤੋਬਾ ਕਰਦੇ ਆ ਕਿ ਇੱਥੇ ਚੋਰੀ ਚਕਾਰੀ ਕਦੇ ਖਤਮ ਹੋਊਗੀ, ਕੀ ਇੱਥੇ ਲੁਟੇਰਾਵਾਦ ਖਤਮ ਹੋਊਗਾ? ਇੱਥੇ ਦੀ ਚੋਰੀ ਲੁਟੇਰਾਵਾਦ ਤੋਂ ਦੁਖੀ ਹੋ ਕੇ ਲੋਕ, ਬਦਮਾਸ਼ਾਂ ਤੋਂ ਦੁਖੀ ਹੋ ਕੇ ਆਪਣਾ ਦੇਸ਼ ਛੱਡ ਕੇ ਜਿਹੜਾ ਆ ਉਹ ਵਿਦੇਸ਼ਾਂ ਵਿੱਚ ਚਲੇ ਗਏ। ਉਹ ਸਭ ਕੁਝ ਤੁਹਾਡੇ ਸਾਹਮਣੇ ਹੈ। ਇਸ ਤੋਂ ਤੁਸੀਂ ਸਹਿਜੇ ਹਿਸਾਬ ਲਾ ਸਕਦੇ ਹੋ ਚੋਰੀ ਕਿਵੇਂ ਹਟ ਜਾਊਗੀ, ਕਿਉਂਕਿ ਜਦੋਂ ਇੱਕ ਪਾਸੇ ਚੋਰਾਂ ਵਾਲੀ ਸਾਈਡ ਤੇ ਚੋਰਾਂ ਨੂੰ ਬਚਾਉਣ ਲਈ ਲੋਕ ਖੜ੍ਹੇ ਆ, ਚੋਰਾਂ ਦਾ ਛੁਟਕਾਰਾ ਕਰਾਉਣ ਨੂੰ ਖੜ੍ਹੇ ਆ, ਫਿਰ ਕਿਵੇਂ ਚੋਰੀ ਸਾਡੇ ਸਮਾਜ ਵਿੱਚੋਂ ਖਤਮ ਹੋ ਜਾਊਗੀ? ਤੁਸੀਂ ਅਕਸਰ ਜਾਣਦੇ ਹੋ ਕਿ ਚੋਰਾਂ ਦੇ ਮਗਰ ਵੀ ਥਾਣਿਆਂ ਵਿੱਚ ਲੋਕ ਜਾਂਦੇ ਆ, ਪੁਲਿਸ ਨਾਲ ਬਹਿਸਦੇ ਆ ਜਾ ਕੇ ਕਿ ਤੁਸੀਂ ਇਹਨੂੰ ਚੋਰ ਕਿਵੇਂ ਕਹਿ ਸਕਦੇ ਆ, ਕਿਸ ਤਰ੍ਹਾਂ ਇਹੋ ਜਿਹੇ ਲੋਕਾਂ ਦੀ ਮਦਦ ਕਰਦੇ ਆ। ਤਾਂਹੀਓ ਅੱਜ ਸਮਾਜ ਦੇ ਵਿੱਚ ਇਹ ਵਰਤਾਰਾ ਖਤਮ ਹੋਣ ਦਾ ਨਾਂ ਨਹੀਂ ਲੈਂਦਾ। ਦੋਸਤੋ, ਇੱਥੇ ਤੱਕ ਹੁਣ ਜਿਹੜੀ ਗੱਲ ਚਲੇ ਗਈ ਆ ਕਿ ਕੋਈ ਵੀ ਕਾਰੋਬਾਰੀ ਜਿਹੜਾ ਆ ਡਰਦਾ ਰੌਲਾ ਨਹੀਂ ਪਾਉਂਦਾ, ਅਕਸਰ ਅਸੀਂ ਦੇਖਦੇ ਹਾਂ ਦੇਣ ਲੈਣ ਦੇ ਮਾਮਲੇ ਵਿੱਚ ਵੀ ਕਈ ਵਾਰੀ ਕੀ ਦੇਖਦੇ ਹਾਂ, ਜਿਹਨੇ ਕਿਸੇ ਕੋਲ ਪੈਸੇ ਵੀ ਲੈਣੇ ਆ ਉਹ ਇਸ ਕਰਕੇ ਰੌਲਾ ਨਹੀਂ ਪਾਉਂਦਾ, ਉਹਨੂੰ ਇਹ ਡਰ ਲੱਗਦਾ ਕਿ ਪੈਸੇ ਮਿਲਣੇ ਤਾਂ ਮੈਨੂੰ ਦੂਰ ਦੀ ਗੱਲ, ਜਿਸ ਤੋਂ ਮੈਂ ਪੈਸੇ ਲੈਣੇ ਆ ਉਸ ਪਾਸੇ ਲੋਕ ਜ਼ਿਆਦੇ ਹੋ ਜਾਣੇ ਆ, ਮੈਨੂੰ ਹੀ ਮਾੜਾ ਕਹਿਣਾ ਆ, ਇਸ ਕਰਕੇ ਤੋਬਾ ਹੋਈ ਪਈ ਹੈ। ਤੇ ਦੋਸਤੋ, ਇਹ ਕਦੇ ਵੀ ਜਿਹੜੇ ਅਜਿਹੇ ਕੰਮ ਕਰਦੇ ਆ ਉਹਨਾਂ ਤੇ ਵੀ ਇਹ ਕਈ ਵਾਰੀ ਇਹ ਅਜਿਹੀ ਮੁਸੀਬਤ ਆ ਸਕਦੀ ਹੈ। ਇਹ ਜੇ ਅਜਿਹਾ ਹੋਇਆ, ਇਹਦੇ ਮੁੱਖ ਕਾਰਨ ਅਸੀਂ ਇਹ ਦੇਖਿਆ ਕਿ ਵੱਖ-ਵੱਖ ਸਿਆਸੀਆਂ ਪਾਰਟੀਆਂ ਦੇ ਜਿਹੜੇ ਲੋਕ ਆ ਉਹ ਆਪਣੇ ਵਾਲੇ ਪਾਸੇ ਵੱਧ ਤੋਂ ਵੱਧ ਲੋਕਾਂ ਨੂੰ, ਵੋਟਰਾਂ ਨੂੰ ਤਾਂ ਜੋੜ ਰਿਹਾ ਕਿ ਉਹਨਾਂ ਦਾ ਪਲੜਾ ਭਾਰੀ ਹੋ ਜਾਵੇ। ਉਹਨਾਂ ਨੂੰ ਚੋਰਾਂ ਨਾਲ ਮਤਲਬ ਨਹੀਂ, ਉਹਨਾਂ ਨੂੰ ਲੁਟੇਰਿਆਂ ਨਾਲ ਮਤਲਬ ਨਹੀਂ, ਉਹਨਾਂ ਤੋਂ ਸਿਰਫ ਵੋਟ ਬੈਂਕ ਨਾਲ ਮਤਲਬ ਹੈ। ਤਾਂਹੀਓ ਲੁਟੇਰਿਆਂ ਚੋਰਾਂ ਦੀ ਇਹ ਸਿਆਸੀ ਲੋਕ, ਇਹ ਪਾਰਟੀਆਂ ਦੇ ਆਗੂ ਥਾਣਿਆਂ ਵਿੱਚ ਜਾ ਕੇ ਮਦਦ ਕਰਦੇ ਆ, ਪੰਚਾਇਤਾਂ ਵਿੱਚ ਮਦਦ ਕਰਦੇ ਆ। ਜਦੋਂ ਇਹ ਹਾਲਾਤ ਹੋ ਗਏ ਆ, ਫਿਰ ਤੁਸੀਂ ਸਹਿਜੇ ਹਿਸਾਬ ਲਗਾ ਸਕਦੇ ਹੋ ਇਸ ਸਮਾਜ ਦੇ ਵਿੱਚ ਨਾ ਚੋਰੀ ਦੀਆਂ ਘਟਨਾਵਾਂ ਘਟਣੀਆਂ ਨੇ, ਨਾ ਲੁਟੇਰਾਵਾਦ ਘਟਣਾ। ਆਮ ਲੋਕਾਂ ਦੀ ਲੁੱਟ ਜਿਹੜੀ ਆ ਉਹ ਵੱਧ ਤੋਂ ਵੱਧ ਹੁੰਦੀ ਨਜ਼ਰ ਆ ਰਹੀ ਹੈ। ਇਸ ਸਮੱਸਿਆ ਨੂੰ ਕਿਵੇਂ ਘਟਾਇਆ ਜਾਵੇ ਜਦੋਂ ਮੋਹਤਬਰ ਵਿਅਕਤੀ ਧੜਿਆਂ ਵਿੱਚ ਵੰਡ ਜਾਂਦੇ ਨੇ, ਮੋਹਤਬਰ ਵਿਅਕਤੀ ਆਪਣੀਆਂ ਕਿੜਾਂ ਕੱਢਣ ਲਈ, ਜਿਵੇਂ ਅਸੀਂ ਇੱਥੇ ਕੱਲ੍ਹ ਬਿਲਗੇ ਦੇ ਵਿੱਚ ਦੇਖਿਆ, ਬਹੁਤੇ ਲੋਕ ਤਾਂ ਆਪਣੀਆਂ ਕਿੜਾਂ ਕੱਢਣ ਲਈ ਇਸ ਪਾਸੇ ਹੋ ਗਿਆ ਜਿੱਧਰ ਇਲਜ਼ਾਮ ਲੱਗਦਾ ਕਿ ਉਹਨਾਂ ਨੌਜਵਾਨਾਂ ਨੇ ਚੋਰੀ ਕੀਤੀ ਸੀ, ਪੁਲਿਸ ਨੇ ਪਰਚਾ ਦੇ ਦਿੱਤਾ, ਇੱਕ ਵਿਅਕਤੀ ਨੂੰ ਫੜ ਕੇ ਅੰਦਰ ਦੇ ਦਿੱਤਾ। ਇਸ ਸਾਰੀ ਸਮੱਸਿਆ ਨੂੰ ਦੇਖ ਕੇ ਇਹ ਲੱਗਦਾ ਕਿ ਦਿਨੋਂ ਦਿਨ ਜਿੱਥੇ ਚੋਰਾਂ ਦੇ ਹੌਸਲੇ ਵੱਧ ਰਹੇ ਆ, ਲੁਟੇਰਿਆਂ ਦੇ ਹੌਸਲੇ ਵੱਧ ਰਹੇ ਆ, ਉੱਥੇ ਆਮ ਲੋਕ ਧੜਿਆਂ ਵਿੱਚ ਵੰਡ ਹੋ ਗਏ। ਇਹ ਸਮੱਸਿਆ ਖੜ੍ਹੀ ਕੀਤੀ ਆ ਸਾਡੇ ਮੁਹੱਲਿਆਂ ਦੇ ਆਗੂਆਂ ਨੇ, ਸਾਡੇ ਪਿੰਡਾਂ ਦੇ ਆਗੂਆਂ ਨੇ। ਇਹ ਆਗੂ ਜਿਹੜੇ ਸੱਚ ਦਾ ਪਾਠ ਇੱਕ ਪਾਸੇ ਪੜ੍ਹਾਉਂਦੇ ਆ, ਪਰ ਅੰਦਰੋਂ ਅੰਦਰੀ ਇਹ ਇੱਕ ਦੂਸਰੇ ਦੇ ਧੜਿਆਂ ਨੂੰ ਲੈ ਕੇ ਚੋਰਾਂ ਦੀ ਹਮਾਇਤ ਕਰਦੇ ਆ, ਨਸ਼ਾ ਵੇਚਣ ਵਾਲਿਆਂ ਦੀ ਹਮਾਇਤ ਕਰਦੇ ਆ, ਲੁਟੇਰਿਆਂ ਦੀ ਹਮਾਇਤ ਕਰਦੇ ਆ। ਇਹਨਾਂ ਨੂੰ ਦੋਸਤੋ ਅਸੀਂ ਰਾਹੇ ਬਗਾਹੇ ਨੰਗੇ ਕਰਦੇ ਰਹਾਂਗੇ, ਤੁਹਾਨੂੰ ਵੀਡੀਓ ਸੁਣਾਵਾਂਗੇ। ਅਸੀਂ ਕਾਮਰੇਡ ਸੰਤੋਖ ਸਿੰਘ ਬਿਲਗਾ ਨੇ ਇਹਨਾਂ ਚੋਰੀਆਂ ਨੂੰ ਲੈ ਕੇ, ਇਹਨਾਂ ਸਿਆਸੀ ਬੰਦਿਆਂ ਨੂੰ ਲੈ ਕੇ ਬਹੁਤ ਸਾਰੇ ਜਿਹੜੇ ਆ ਸਾਨੂੰ ਜਿਹੜੇ ਆਪਣੇ ਵਿਚਾਰ ਰਿਕਾਰਡ ਕਰਾਇਆ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਦੋਸਤੋ ਅੱਜ ਇਹ ਸੀ ਕਿ ਚੋਰਾਂ ਦੇ ਹੌਸਲੇ ਕਿਵੇਂ ਵੱਧ ਰਹੇ ਆ, ਸਿਆਸੀ ਲੋਕ ਜਿਹੜੇ ਆ ਇਹਨਾਂ ਮਾੜੇ ਬੰਦਿਆਂ ਦੀ ਮਦਦ ਕਰ ਰਹੇ ਆ। ਬਾਜ਼ਾਰ ਦੇ ਵਿੱਚ ਇਹ ਜੋ ਨੌਜਵਾਨ ਕੰਮ ਕਰਦੇ ਆ, ਜੇ ਉਹਨਾਂ ਨੂੰ ਗਲਤ ਸ਼ੈਲਟਰ ਸਿਆਸੀ ਲੋਕ ਕਰਨਗੇ ਤਾਂ ਦੁਕਾਨਦਾਰਾਂ ਦੇ ਮਨ ਵਿੱਚ ਇਹ ਭੈ ਆ ਕਿ ਇਹ ਸਾਡੇ ਉੱਤੇ ਇੱਕ ਜਿਹੜਾ ਭੈ ਦਬਾਅ ਬਣ ਗਿਆ, ਕੱਲ੍ਹ ਨੂੰ ਕਿਸੇ ਹੋਰ ਦੁਕਾਨਦਾਰ ਦੇ ਅੱਗੇ ਅਜਿਹੇ ਧਰਨੇ ਲੱਗਣਗੇ। ਇਹ ਮਾਹੌਲ ਅਗਰ ਬਣਿਆ, ਇਹ ਮਾਹੌਲ ਸਿਰਜਿਆ, ਤਾਂ ਇਹਦੇ ਵਿੱਚ ਇਹਦੇ ਪਿੱਛੇ ਸਿਆਸੀ ਵਿਅਕਤੀਆਂ ਦਾ ਹੱਥ ਹੈ। ਬਿਲਗਾ ਕਿੱਧਰ ਨੂੰ ਜਾ ਰਿਹਾ, ਬਿਲਗੇ ਦੇ ਵਿੱਚ ਨਿੱਤ ਨਵੀਂ ਕੋਈ ਨਾ ਕੋਈ ਖਬਰ ਜਿਹੜੀ ਆ ਉਹ ਗਿਰਾਵਟ ਵਾਲੀ ਤੁਹਾਨੂੰ ਸੁਣਨ ਲਈ ਮਿਲਦੀ ਹੈ। ਕੀ ਕਰੀਏ, ਅਜਿਹੀਆਂ ਖਬਰਾਂ ਜਿਹੜੀਆਂ ਆ ਉਹਨਾਂ ਨੂੰ ਕੋਸ਼ਿਸ਼ ਹੁੰਦੀ ਆ ਘੱਟ ਤੋਂ ਘੱਟ ਜਿਹੜਾ ਆ ਉਹ ਲੈ ਕੇ ਆਈਏ, ਪਰ ਜਦੋਂ ਮਾਮਲੇ ਹੀ ਵੱਡੇ ਹੋ ਜਾਂਦੇ ਆ, ਉਸ ਮਾਮਲੇ ਦੀ ਤਹਿ ਤੱਕ ਜਾਣਾ ਪੈਂਦਾ ਹੈ, ਖੋਜ ਕਰਨੀ ਪੈਂਦੀ ਹੈ, ਸੱਚ ਕੀ ਹੈ, ਝੂਠ ਕੀ ਹੈ। ਜੇ ਮੋਹਤਬਰ ਵਿਅਕਤੀ ਚਾਹਣ ਤਾਂ ਇਹਨਾਂ ਮਾਮਲਿਆਂ ਨੂੰ ਮੁੱਢੋਂ ਹੀ ਜਿਹੜਾ ਆ ਨਕਾਰ ਸਕਦੇ ਆ, ਗਲਤ ਨੂੰ ਗਲਤ ਕਹਿ ਸਕਦੇ ਆ। ਪਰ ਜਦੋਂ ਇਹ ਮੋਹਤਬਰ ਵਿਅਕਤੀ ਆਪਣੀਆਂ ਇੱਕ ਦੂਏ ਨਾਲ ਕਿੜਾਂ ਕੱਢਦੇ ਆ ਤੇ ਉਸ ਵੇਲੇ ਇਹਨਾਂ ਮਾੜੇ ਵਿਅਕਤੀਆਂ ਨੂੰ ਜਿਹੜੀ ਆ ਉਹ ਸ਼ੈਲਟਰ ਮਿਲਦੀ ਆ। ਇਹ ਸੀ ਦੋਸਤੋ ਅੱਜ ਮੁੱਦੇ ਦੀ ਗੱਲ। ਕੱਲ੍ਹ ਫੇਰ ਤੁਹਾਡੇ ਲਈ ਇੱਕ ਨਵਾਂ ਵਿਸ਼ਾ ਲੈ ਕੇ ਆਵਾਂਗੇ। ਉਸ ਵੇਲੇ ਤੱਕ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ BilgaNews Online. ਵੀਡੀਓ ਚੰਗੀ ਲੱਗੀ ਲਾਈਕ ਜ਼ਰੂਰ ਕਰਿਓ, ਅੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।